ਮਿੱਤਰੋ, ਕੀ ਹਾਲ ਚਾਲ ਆ? ਗੁੱਡ ਮਾਰਨਿੰਗ ਸਾਰਿਆਂ ਨੂੰ। ਦਿਨ ਚੜ੍ਹ ਚੁੱਕਿਆ ਤੇ 7:30 ਦਾ ਟਾਈਮ ਹੋ ਗਿਆ ਤੇ ਲਵ ਹੋਣੀ ਆ ਰਹੇ ਆ, ਲਵ ਤੇ ਯੁਵਰਾਜ। ਆਪਾਂ ਜਾਵਾਂਗੇ ਉਹਨਾਂ ਨੂੰ ਲੈਣ। ਤੇ ਮੌਸਮ ਦੇਖੋ, ਅੱਜ ਹਨੇਰੀ ਚੱਲੀ ਜਾਂਦੀ ਕਾਫੀ ਜ਼ਿਆਦਾ। ਤੇ ਮਿਲਦੇ ਆ ਫਿਰ ਤੁਹਾਨੂੰ ਸ਼ਹਿਰ ਆਪਾਂ। ਯੁਵਰਾਜ ਤੇ ਲਵ ਗਿਆ ਆ ਤੇ ਆਪਾਂ ਲੈ ਕੇ ਜਾਂਦੇ ਇਹਨਾਂ ਨੂੰ ਘਰੇ। ਆਏ ਲਓ ਵੀ, ਰਾਣੀ ਸੁੰਦਰਾ ਲਈ ਆਪਾਂ ਕੱਢ ਤੇ ਹੁਣ ਲਵ ਹੋ ਗਿਆ ਲੇਟ ਤੇ ਲਵ ਜਾਵਾਂਗੇ ਆਪਾਂ ਛੱਡਣ। ਕਾਫੀ ਲੇਟ ਹੋ ਗਿਆ। ਹਾਂ, ਚੱਲੇ ਆ ਲਵ ਉਹਨਾਂ ਨੂੰ ਛੱਡਣ, ਮੈਂ ਤੇ ਡੈਡੀ ਜੀ ਨਾਲ ਯੁਵਰਾਜ, ਤੇ ਲਵ ਨੂੰ ਛੱਡ ਕੇ ਆਵਾਂਗੇ ਜਿੱਥੋਂ ਚੱਕ ਕੇ ਲਿਆਏ ਸੀ। ਤੇ ਪਹਿਲਾਂ ਕਰਾਉਣੀ ਗੱਡੀ ਦੀ ਅਲਾਈਨਮੈਂਟ, ਫਿਰ ਡੀਜ਼ਲ ਪਵਾ ਕੇ ਤੇ ਜਾਵਾਂਗੇ ਸਿੱਧਾ ਉਧਰ ਨੂੰ। ਆਪਣੀ ਰਾਣੀ ਸੁੰਦਰਾ ਦੀ ਅਲਾਈਨਮੈਂਟ ਤੇ ਫਾਈਨਲੀ ਦੁਕਾਨ ਤੇ ਪਹੁੰਚ ਗਏ ਸੀ ਵੀਰ ਦੀ। ਤੇ ਲਾਏ ਚੈੱਕ ਕਰੋ, ਕਿੱਡੇ ਟੌਪ ਟੌਪ ਦੇ ਰੱਖੇ ਭਰਾ ਨੇ। ਵੀ ਲੱਗਾ ਵੀਰ ਲਾਉਣ ਟਿਕਾਣੇ ਗੱਡੀ, ਫਿਰ ਕਰੂਗਾ ਦੁਬਾਰਾ ਅਲਾਈਨਮੈਂਟ। ਫਿਰ ਗੱਡੀ ਲੱਗ ਗਈ ਫਾਈਨਲੀ। ਵੀਰੇ ਨੇ ਕਰਤਾ ਸੀ ਕੰਮ ਸ਼ੁਰੂ ਅਲਾਈਨਮੈਂਟ ਦਾ ਤੇ ਹੁਣ ਕਰਾਉਣੀ ਆਪਾਂ ਇਹਦੀ ਕਰਮਾਂ ਦੀ ਅਲਾਈਨਮੈਂਟ। ਕੱਸਤੀ ਬਾਈ ਨੇ ਮਸ਼ੀਨ ਸਟੀਅਰਿੰਗ ਨੂੰ ਵੀ ਅਲਾਈਨਮੈਂਟ ਵਾਲੀ ਤੇ ਇੱਧਰ ਟਾਇਰਾਂ ਨੂੰ ਵੀ। ਹੁਣ ਅਲਾਈਨਮੈਂਟ ਦਾ ਕੰਮ ਨਿਬੜ ਗਿਆ, ਅਲਾਈਨਮੈਂਟ ਆਪਣੀ ਗੱਡੀ ਦੀ ਓਕੇ ਹੋ ਗਈ ਆ ਤੇ ਵੀਰ ਨੂੰ ਲੱਗਾ ਗੱਡੀ ਹੁਣ ਬਾਹਰ ਨੂੰ ਕੱਢਣ। ਤੇ ਹੁਣ ਚੱਲਦੇ ਆਂ ਆਪਾਂ ਅੰਮ੍ਰਿਤਸਰ। ਅੰਮ੍ਰਿਤਸਰ ਚੱਲ। ਚੁੱਪ ਚੁੱਪ ਚੁੱਪ। ਲਓ ਵੀ, ਜ਼ੀਰੋ ਫਾਈਨਲੀ ਬਾਹਰ ਨਿਕਲੇ, ਉਹ ਬਾਹਰ ਕਰ ਲਿਆ ਤੇ ਆਪਾਂ ਲੱਗ ਗਏ ਆ ਰੇਲੀ ਵਾਲੀ ਲਾਈਨ 'ਚ। ਤੇ ਲੈ ਵੀ, ਰੇਲੀ ਦਾ ਰਸ਼ ਵੇਖੋ, ਆ ਜਾਂਦੀ ਕੁਲਵੀਰ ਵਾਲੀ ਗੱਡੀ, ਰਸ਼ ਹੀ। ਆਪਾਂ ਖਿੱਚਤੀ ਫੇਰ ਅੱਜ ਕਿੱਧਰ ਨੂੰ ਖੇਮ ਕਰਨ ਨੂੰ। ਚੱਲਦੇ ਆ ਅੱਜ ਫੇਰ ਉਸੇ ਰੂਟ ਤੇ ਹੀ। ਉਹ ਸੋਮਾ ਦਾ ਰਸ਼, ਪੱਟੀ ਮੋੜ ਤੇ ਸੋਮਾ ਗੋਦਾਮ ਦਾ ਰਸ਼।
ਉਹ ਭਾਈ ਲਈ ਜਾਂਦੇ ਫੋਟੋ ਖਿੱਚ ਕੇ।
ਆਪਾਂ ਆ ਗਏ ਆ ਭਿੱਖੀਵਿੰਡ। ਲਓ ਵੀ, ਬਾਬੇ ਬੁੱਢੇ ਵਾਲੇ ਗੇਟ ਤੇ ਆ ਗਏ ਆ ਫੇਰ ਆਪਾਂ ਅੱਜ ਤੇ ਜਾਵਾਂਗੇ ਬਾਬਾ ਬੁੱਢਾ ਸਾਹਿਬ ਜੀ ਦਰਬਾਰ ਵੱਲ ਨੂੰ। ਤੇ ਵੀਰਾ ਜੀ ਚਲਾਉਣ ਲੱਗ ਪਏ ਸੀ ਗੱਡੀ ਤੇ ਆਪਾਂ ਆ ਗਏ ਪਿੱਛੇ। ਲਓ ਵੀ, ਆਪਾਂ ਫਾਈਨਲੀ ਗੱਡੀਆਂ ਕੋਲ ਪਹੁੰਚ ਗਏ ਸੀ ਤੇ ਆਪਣੀ 3332 ਵੀ ਇੱਥੇ ਹੈਗੀ ਆ। ਲਾਈਨ 'ਚ ਆ ਗਈ ਆ, ਲਾਈਨ 'ਚ 3332 ਆ ਖੜੀ ਜੇ। ਉੱਥੋਂ ਨਿਕਲ ਪਏ ਸੀ ਤੇ ਆਪਾਂ ਜਾਂਦੇ ਹੁਣ ਸਰਾਂ ਮੰਡੀ। ਤੂੜੀ ਬੰਨ੍ਹਦੇ ਅੱਜ ਬੰਨ੍ਹਣੀ ਆ ਤੂੜੀ ਤੇ ਫਿਰ ਤੂੜੀ ਵੀ ਲਾਹੁਣੀ ਆ ਜਾ ਕੇ। ਮੰਡੀ ਪਹੁੰਚ ਗਏ ਆ ਤੇ ਜਸ਼ਨ ਇੱਧਰ ਉਤਰ ਗਿਆ, ਇੱਧਰ ਵੜ ਗਏ ਸਾਰੇ ਆਪਣੇ ਬੰਦੇ ਆੜ੍ਹਤ ਤੇ। ਮਾਲ ਪਿਆ ਤੇ ਬਹੁਤ, ਮਗਰ ਖੜੀ ਰਾਣੀ ਸੁੰਦਰਾ। ਠੰਡਾ ਠੁੰਡਾ ਪੀਤਾ ਤੇ ਇੱਥੇ ਬੈਠੇ ਸਾਰੇ, ਗੱਲਾਂ ਬਾਤਾਂ ਚੱਲੀ ਜਾਂਦੀਆਂ ਮੰਡੀ ਹੋਈ। ਅੱਜ ਆਪਾਂ ਚਲਾਉਂਦੇ ਆ ਵੱਡੀ ਗੱਡੀ ਤੇ ਵੜਦੇ ਆ ਗੱਡੀ ਦੇ ਵਿੱਚ।
ਆ ਗਏ ਆਪਾਂ ਗੱਡੀ ਦੇ ਅੰਦਰ ਤੇ ਕਰਦੇ ਇਹਨੂੰ ਕਰਮਾਂ ਵਾਲੀ ਨੂੰ ਰਾਣੀ ਸੁੰਦਰਾਂ ਨੂੰ ਸਟਾਰਟ। ਆਪਾਂ ਹੁਣ ਤੁਰਦੇ ਆਂ ਲੈ ਕੇ ਇਹਨੂੰ। ਚੱਲ ਵੀ ਕਰਮਾਂ ਵਾਲੀਏ। ਆਪਾਂ ਕਰਾਉਣਾ ਇਹਦਾ ਕਰਮਾਂ ਵਾਲੀ ਦਾ ਕੰਡਾ ਤੇ ਕੰਡਾ ਕਰਾ ਕੇ ਗੱਡੀ ਲਾਉਣੀ ਆ ਭਰਨੇ। ਉਹਨੇ ਕੰਡਾ, ਚੱਲਦੇ ਆ ਕੰਡੇ ਤੇ। ਵਜਨ ਹੋਇਆ ਇੰਨਾ। ਕੰਡਾ ਗੱਡੀ ਦਾ ਕਰਾ ਲਿਆ ਤੇ ਹੁਣ ਕਰਦੇ ਆ ਸਟਾਰਟ ਤੇ ਇਦੂੰ ਬਾਅਦ ਲਾਵਾਂਗੇ ਭਰਨੀ। ਕਰਦੇ ਆ ਗੱਡੀ ਬੈਕ ਤੇ ਉਹ ਆ ਗਈ 27 2, ਉਹ ਵੀ ਗੱਡੀ ਆਪਣੀ ਆ ਤੇ ਉਹ ਆਈ ਆ ਕੰਡਾ ਕਰਾਉਣ। ਇੱਧਰ ਜਸ਼ਨਾ ਆ ਗਿਆ ਕੰਡਾ ਕਰਾਉਣ। ਗੱਡੀ ਦਿੱਤੀ ਪੈੜੇ ਤੇ ਲਾ ਤੇ ਵੀਰ ਹੋਣੀ ਕਰਨ ਲੱਗੇ ਆ ਲੋਡਿੰਗ ਸ਼ੁਰੂ। ਕਰ ਦੋ, ਕਰ ਦੋ ਲੋਡਿੰਗ ਸ਼ੁਰੂ। ਫੱਟਾ ਲੱਗ ਗਿਆ। ਹਾਂਜੀ, ਆਪਾਂ ਮੰਡੀ ਚੋਂ ਨਿਕਲ ਪਏ ਤੇ ਕਰ ਲਈ ਵਾਪਸੀ ਤੇ ਜਾਂਦੇ ਆਂ ਆਪਾਂ ਘਰ ਨੂੰ। ਲਓ ਵੀ ਆਪਾਂ ਫਾਈਨਲੀ ਨਿਕਲ ਪਏ ਤੇ ਗੱਡੀ ਲੱਗ ਗਏ ਆਪਾਂ ਖੁਦ ਚਲਾਉਣ। ਬਾਈ ਜੀ ਦੇ ਗਏ ਜਵਾਬ, ਕਹਿੰਦੇ ਮੇਰਾ ਸਿਰ ਦੁਖਦਾ ਤੇ ਮੈਂ ਬੈਠਦਾ ਵਾਂ ਮਗਰ। ਟ੍ਰੈਫਿਕ ਪੇ ਟ੍ਰੈਫਿਕ ਪੇ ਟ੍ਰੈਫਿਕ, ਪੂਰਾ ਜਾਮ ਭੈਣ ਚੋ ਇੱਕ ਗਰਮੀ। ਆ ਗਏ ਆਂ ਹਰੀਕੇ ਵਾਪਸੀ ਤੇ ਪਿੱਛੋਂ ਸ਼ੂਟ। ਲੋਕੇਸ਼ਨ ਚੈੱਕ ਕਰੋ, ਕਿੱਡੀ ਘੈਂਟ ਆ ਰਹੀ। ਤੇ
ਆਹ ਡੂੰਘਾ ਕਿੰਨਾ ਹੋਊਗਾ ਦਰਿਆ?
ਥੋੜ੍ਹਾ ਹੀ ਆ।
ਹੈਂ?
ਬਥੇਰਾ ਡੂੰਘਾ ਹੋਣਾ ਤਾਂ।
ਇੰਨਾ ਹੀ ਗਾ ਡੂੰਘਾ ਜਿੰਨਾ ਆਹ ਪਾਣੀ ਚੜ੍ਹ ਕੇ ਤਾਂ ਆਉਣਾ। ਬੜੀ ਬੂਟੀ ਪੱਟ ਪੱਟ, ਉਹ ਪੈਲੀ ਨੇ ਵੀ ਤਾਂ ਬਰਬਾਦ ਕੀਤੀ ਆਪਣੀ।
ਉਹ ਨਹਿਰਾਂ ਗੁਰੂਆ ਜਮਾਂ ਫੁੱਲ ਭਰੀਆਂ ਪਈਆਂ ਯਾਰ।
ਜਮਾਂ ਹੀ ਉਹ ਤਰਨ ਵਾਲੀਆਂ ਹੋਈਆਂ ਪਈਆਂ, ਤਾਈਂ ਪਾਣੀ ਆਇਆ ਤੇ ਤਾਂ ਲੱਗਾ।
ਫੁੱਲ ਆ ਜਮਾਂ ਹੀ ਐਂਡ ਲਾਇਆ ਪਿਆ ਇਹਨਾਂ ਨੇ ਤਾਂ।
ਹਾਂ।
ਤੇ ਆ ਮੋਬਾਈਲ ਦਾ ਆਪਾਂ ਲੈਣਾ ਸੀ ਕਵਰ, ਤੇ ਜੇ ਮਿਲ ਗਿਆ ਬਾਈ ਤੋਂ ਵਧੀਆ ਕਵਰ ਤੇ ਲੈਨੇ ਆ ਫਿਰ। ਬ੍ਰਦਰ, ਇਹਦਾ ਕਵਰ ਦਿਖਾ ਦਿਓ 13 ਦਾ। ਪਰ ਨਹੀਂ। ਚਲੋ ਫਿਰ ਚੱਲਦੇ ਆਂ, ਬ੍ਰਦਰ ਕੋਲੋਂ ਕਵਰ ਨਹੀਂ ਮਿਲਿਆ ਤੇ ਉਹ ਵੀ ਜੀਰੇ ਆਪਾਂ ਐਂਟਰ ਨਹੀਂ ਹੋਣਾ ਕਿਉਂਕਿ ਸਿੱਧਾ ਬਾਹਰੇ ਬਾਹਰ ਜਾਵਾਂਗੇ ਘਰ ਨੂੰ। ਤੇ ਆਪਾਂ ਆਏ ਸੀਗੇ ਖੇਤ, ਤੂੜੀ ਬਣਾਉਣੀ ਸੀ ਤੇ ਇੱਧਰ ਮਸ਼ੀਨ ਹੋ ਗਈ ਖਰਾਬ ਤੇ ਵੀਰ ਹੋਣੀ ਖੋਲ੍ਹੀ ਬੈਠੇ ਆ। ਉੱਤੇ ਬਹਿ ਕੇ ਕੀ ਕਰਨਾ?
ਕੁਛ ਕਰਨਾ ਵਾ।
ਕੀ ਕਰਨਾ ਕੁਛ?
ਚਾਬੀ ਕੱਢ ਮੂੰਹ ਚੋਂ।
ਆਹ ਤੇ ਕੱਢ, ਪਹਿਲਾਂ ਗੱਲ ਦੱਸ ਪਹਿਲਾਂ, ਲਕਸ਼ ਕੀ ਕਹਿੰਦਾ ਤੈਨੂੰ ਫਿਰ?
ਓਏ ਨੋ, ਤੂੰ ਨਾ ਬੁਲਟ ਤੇ ਬਹਿ ਦਾਦੂ ਨਾਲ।
ਇਹ ਸਾਡਾ
ਕਾਹਤੋਂ? ਕਿਹੜੀ ਗੱਲੋਂ?
ਕਾਹਤੇ ਜਾਣਾ ਦੱਸ ਫਿਰ, ਉੱਥੇ ਖੜ ਕੇ ਦੱਸ ਪਹਿਲਾਂ।
ਕਾਹਤੇ ਜਾਣਾ ਤੂੰ?
ਖੜ ਕੇ ਦੱਸ ਫਿਰ, ਖੜ ਕੇ ਚੰਗੀ ਤਰ੍ਹਾਂ ਇੱਥੇ।
ਦਾਦੇ ਤੋਂ ਬੁਲਟ ਲੈ ਲਿਆ ਮੁੰਡੇ ਨੇ ਤੇ ਦਾਦੂ ਚੱਲਿਆ ਹੁਣ ਮੋਟਰਸਾਈਕਲ ਤੇ, ਤੇ ਕਹਿੰਦਾ ਦਾਦੂ ਜੀ ਬੁਲਟ ਤੇ ਅਸੀਂ ਜਾਣਾ, ਤੇ ਅਸੀਂ ਚੱਲਦੇ ਹੁਣ। ਲਓ ਵੀ ਕੱਟਾ ਆ ਗਿਆ ਮਿੱਤਰੋ ਫਾਸ ਆਪਣਾ ਤੇ ਆਪਾਂ ਇਹਨੂੰ ਕੱਢਣ। ਇੱਧਰ ਨਵਤਾਜ ਸਿੰਘ ਜੀ ਹੋਣੀ ਆਏ ਆ। ਨਵਤਾਜ, ਇੱਧਰ ਕੀ ਕਰਨ ਆਏ ਆਪਾਂ?
ਆਪਾਂ ਕੱਟਾ ਕਰਨਾ।
ਹੈਂ?
ਆਪਾਂ ਉਹ ਕੱਟਾ ਮਾਰ।
ਕੱਟਾ ਕਰਨਾ। ਇੱਧਰ ਡੈਡੀ ਜੀ ਕਰੀ ਜਾਂਦੇ ਆ ਰੱਸਾ ਪਾਉਣ ਦੀ ਤਿਆਰੀ ਕੱਟੇ ਨੂੰ। ਲਓ ਵੀ ਰੱਸਾ ਆ ਗਿਆ ਪੈ ਤੇ ਹੁਣ ਖਿੱਚਾਂਗੇ ਕੱਟੇ ਨੂੰ ਬਾਹਰ ਨੂੰ ਤੇ ਕੱਟਾ ਮਾਰਦਾ ਆਪ ਹੀ ਜ਼ੋਰ। ਲੈ ਹੁਣ ਤੁਰਿਆ ਵੀ ਆਉਂਦਾ ਜੇ ਬਾਹਰ ਨੂੰ।
ਚੱਲ ਵੀ ਜਵਾਨਾ, ਚੱਲ ਜਵਾਨਾ।
ਖਿੱਚ ਦੇ ਉਹ ਖਿੱਚ। ਆਪਣਾ ਕੱਟਾ ਆ ਗਿਆ ਬਾਹਰ ਨਿਕਲ ਤੇ ਆਪਾਂ ਚੱਲਦੇ ਹੁਣ ਘਰ ਨੂੰ।
ਦਾਦੂ ਜੀ।
ਹਾਂਜੀ।
ਉਹਨੇ ਮੱਝ ਚਲ ਗਈ ਆ ਉੱਧਰ।
ਲੈ ਵੀ ਆ ਗਈ ਆਪਣੀ ਤੂੜੀ ਤੇ ਹੁਣ ਇਹ ਲਾਹ ਕੇ ਅੰਦਰ ਸੁੱਟਣਗੇ ਤੇ ਆਪਾਂ ਜਾਵਾਂਗੇ ਹੁਣ ਸ਼ਹਿਰ ਨੂੰ। ਡਰਾਈਵਰ ਤੁਸੀਂ ਪਛਾਣ ਹੀ ਲਿਆ ਹੋਣਾ ਇਹ ਕਿਹੜਾ ਬੰਦਾ ਡਰਾਈਵਰ ਸਾਡਾ, ਘੈਂਟ ਡਰਾਈਵਰ ਆ। ਜੀ ਸ਼ਹਿਰ ਸਮਾਨ ਲੈਣ ਥੋੜ੍ਹਾ ਜਿਹਾ। ਜੀ ਆਪਾਂ ਲੈ ਕੇ ਸੌਦਾ ਫਾਈਨਲੀ ਹੁਣ ਜਾਂਦੇ ਆ ਘਰੇ। ਤੇ ਉਹ ਵੀ ਮੁੰਡਿਓ, ਆਪਾਂ ਆ ਗਏ ਆ ਫਾਈਨਲੀ ਪਿੰਡ ਦੇ ਮੋੜ ਤੇ, ਤੇ ਆਪਾਂ ਮੁੜਦੇ ਆ ਮੋੜ ਇੱਥੋਂ। ਸੋ ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤੇ ਟਾਈਮ ਹੋ ਗਿਆ ਵਾ 9:30 ਦਾ ਤੇ ਆਪਾਂ ਘਰ ਆ ਗਏ ਸੀ। ਤੇ ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਹਾਂ ਖਤਮ। ਮਿਲਦੇ ਆ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਕਰੋ ਭਰਾ ਦੀ ਸਪੋਰਟ। ਸੋ ਬਾਏ।